ਸੰਯੁਕਤ ਕਿਸਾਨ ਮੋਰਚਾ ਵੱਲੋਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਅੱਜ ਟੋਲ ਪਲਾਜ਼ਾ ਨੂੰ ਤਿੰਨ ਦਿਨ ਵਾਸਤੇ ਫ੍ਰੀ ਕਰ ਦਿੱਤਾ ਔਰ ਨਾਲ ਦੀ ਨਾਲ ਜਿੰਨੇ ਭਾਜਪਾ ਦੇ ਸੰਸਦ ਮੈਂਬਰ ਹੈ, ਵਿਧਾਇਕ ਆ, ਜ਼ਿਲ੍ਹਾ ਪ੍ਰਧਾਨ ਆ, ਉਹ ਸਾਰਿਆਂ ਦੇ ਘਰਾਂ ਦੇ ਮੂਹਰੇ ਅੱਜ ਤਿੰਨ ਦਿਨ ਵਾਸਤੇ ਜਿਹੜੇ ਸੰਯੁਕਤ ਮੋਰਚੇ ਵੱਲੋਂ ਧਰਨੇ ਲਗਾ ਦਿੱਤੇ ਗਏ ਆ, ਸਰਕਾਰ ਦੇ ਅੜ- ਅੜੀਅਲ ਰਵੱਈਏ ਨੂੰ ਲੈ ਕੇ, ਕਿਉਂਕਿ ਸਰਕਾਰ ਵੱਲੋਂ ਕੋਈ ਠੋਸ ਫੈਸਲਾ ਨਹੀਂ ਲਿਆ ਜਾ ਰਿਹਾ। ਸਰਕਾਰ ਜਿਹੜੀ ਆ ਸਿਰਫ ਕੰਟਰੈਕਟ ਤੇ ਜਿਹੜਾ ਆ ਕਿਸਾਨਾਂ ਦੀ ਫਸਲ ਖਰੀਦਣ ਦਾ ਜਿਹੜੀ ਵਿਉਂਤਬੰਦੀ ਔਰ ਜਿਹੜਾ ਤਰੀਕਾ, ਜਿਹੜਾ ਫਾਰਮੂਲਾ ਲੈ ਕੇ ਆਈ ਹੈ, ਉਹਨੂੰ ਸਾਡੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਅਸੀਂ ਨਕਾਰ ਦਿੱਤਾ ਆ। ਸੋ ਸਾਡੀ ਮੰਗ ਦੇ ਅਨੁਸਾਰ ਜਿਹੜਾ ਆ ਐਮਐਸਪੀ ਤੇ ਗਰੰਟੀ ਕਾਨੂੰਨ ਜਿਹੜਾ ਆ ਉਹ ਬਣਾਇਆ ਜਾਵੇ, ਕਿਉਂਕਿ ਦੋ ਸਾਲ ਤੋਂ ਵੱਧ ਸਮਾਂ ਹੋ ਗਿਆ, ਸਰਕਾਰ ਨੇ ਅਜੇ ਤੱਕ ਕੋਈ ਫਾਰਮੂਲਾ ਬਣਾਇਆ ਨਹੀਂ। ਸੋ ਸਾਰੇ ਮਾਹਿਰਾਂ ਦੀ ਰਾਏ ਇਹਨਾਂ ਨੂੰ ਪਹਿਲਾਂ ਲੈ ਲੈਣੀ ਚਾਹੀਦੀ ਸੀਗੀ। ਸੋ ਹੁਣ ਜਿਹੜਾ ਇਹ ਫਾਰਮੂਲਾ ਲੈ ਕੇ ਆਏ ਆ, ਇਹਦੇ ਨਾਲ ਸਾਡੇ ਜਿਹੜਾ ਕੱਲੇ ਪੰਜਾਬ ਤੇ ਹਰਿਆਣੇ ਦੀ ਉਹਨਾਂ ਨੇ ਗੱਲ ਕੀਤੀ ਆ, ਪੂਰੇ ਭਾਰਤ ਦੀ ਉਹਦੇ ਵਿੱਚ ਗੱਲ ਵੀ ਨਹੀਂ ਕੀਤੀ। ਪਰ ਉਹ ਸਿੱਧੇ ਨਾਲ ਸਿੱਧੇ ਰੂਪ ਦੇ ਵਿੱਚ ਐਮਐਸਪੀ ਤੇ ਤੇਈ ਫਸਲਾਂ ਤੇ ਗਰੰਟੀ ਕਾਨੂੰਨ ਜਿਹੜਾ ਅਸੀਂ ਮੰਗ ਕਰ ਰਹੇ ਹਾਂ, ਉਹਨੂੰ ਦਬਾਉਣ ਦੀ, ਉਸ ਮੁੱਦੇ ਨੂੰ ਖਤਮ ਕਰਨ ਦੀ, ਸਵਾਮੀਨਾਥਨ ਰਿਪੋਰਟ ਨੂੰ ਠੰਡੇ ਬਸਤੇ ਦੇ ਵਿੱਚ ਪਾਉਣ ਦੀ, ਕਰਜ਼ ਮਾਫੀ ਨੂੰ ਬਿਲਕੁਲ ਬੰਦ ਕਰਨ ਦੀ ਸੂਰਤ ਦੇ ਵਿੱਚ ਇਹ ਜਿਹੜਾ ਇਹ ਇਹ ਲੈ ਕੇ ਫਾਰਮੂਲਾ ਆਏ ਆ। ਸੋ ਅਸੀਂ ਸਾਰਿਆਂ ਨੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹਦਾ ਵਿਰੋਧ ਕੀਤਾ ਆ। ਸੋ ਅਸੀਂ ਸਾਰਿਆਂ ਨੇ ਅੱਜ ਤਿੰਨ ਦਿਨਾਂ ਵਾਸਤੇ ਜਿਹੜਾ ਵੀਹ, ਇੱਕੀ ਤੇ ਬਾਈ ਭਾਜਪਾ ਦੇ ਘਰਾਂ ਅਹ, ਦੇ ਦਫ਼ਤਰਾਂ ਦੇ ਮੂਹਰੇ, ਘਰਾਂ ਦੇ ਮੂਹਰੇ, ਵਿਧਾਇਕਾਂ ਦੇ ਘਰਾਂ ਦੇ ਮੂਹਰੇ ਤੇ ਟੋਲ ਪਲਾਜ਼ੇ ਜਿਹੜੇ ਆ ਉਹ ਫ੍ਰੀ ਕਰ ਦਿੱਤੇ ਆ। ਸੋ ਇਹਦੀ ਅਗਲੀ ਜਿਹੜੀ ਰੂਪਰੇਖਾ ਆ, ਅਸੀਂ ਇੱਕੀ ਬਾਈ ਬਾਈ ਤਰੀਕ ਨੂੰ ਜਿਹੜਾ ਦਿੱਲੀ ਦੇ ਵਿੱਚ ਪੂਰੇ ਭਾਰਤ ਦੀਆਂ ਚਾਰ ਸੌ ਜ- ਸੰਯੁਕਤ ਕਿਸਾਨ ਮੋਰਚਾ ਵੱਲੋਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਅੱਜ ਟੋਲ ਪਲਾਜ਼ਾ ਨੂੰ ਤਿੰਨ ਦਿਨ ਵਾਸਤੇ ਫ੍ਰੀ ਕਰ ਦਿੱਤਾ ਔਰ ਨਾਲ ਦੀ ਨਾਲ ਜਿੰਨੇ ਭਾਜਪਾ ਦੇ ਸੰਸਦ ਮੈਂਬਰ ਹੈ, ਵਿਧਾਇਕ ਆ, ਜ਼ਿਲ੍ਹਾ ਪ੍ਰਧਾਨ ਆ, ਉਹ ਸਾਰਿਆਂ ਦੇ ਘਰਾਂ ਦੇ ਮੂਹਰੇ ਅੱਜ ਤਿੰਨ ਦਿਨ ਵਾਸਤੇ ਜਿਹੜੇ ਸੰਯੁਕਤ ਮੋਰਚੇ ਵੱਲੋਂ ਧਰਨੇ ਲਗਾ ਦਿੱਤੇ ਗਏ ਆ, ਸਰਕਾਰ ਦੇ ਅੜ- ਅੜੀਅਲ ਰਵੱਈਏ ਨੂੰ ਲੈ ਕੇ, ਕਿਉਂਕਿ ਸਰਕਾਰ ਵੱਲੋਂ ਕੋਈ ਠੋਸ ਫੈਸਲਾ ਨਹੀਂ ਲਿਆ ਜਾ ਰਿਹਾ। ਸਰਕਾਰ ਜਿਹੜੀ ਆ ਸਿਰਫ ਕੰਟਰੈਕਟ ਤੇ ਜਿਹੜਾ ਆ ਕਿਸਾਨਾਂ ਦੀ ਫਸਲ ਖਰੀਦਣ ਦਾ ਜਿਹੜੀ ਵਿਉਂਤਬੰਦੀ ਔਰ ਜਿਹੜਾ ਤਰੀਕਾ, ਜਿਹੜਾ ਫਾਰਮੂਲਾ ਲੈ ਕੇ ਆਈ ਹੈ, ਉਹਨੂੰ ਸਾਡੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਅਸੀਂ ਨਕਾਰ ਦਿੱਤਾ ਆ। ਸੋ ਸਾਡੀ ਮੰਗ ਦੇ ਅਨੁਸਾਰ ਜਿਹੜਾ ਆ ਐਮਐਸਪੀ ਤੇ ਗਰੰਟੀ ਕਾਨੂੰਨ ਜਿਹੜਾ ਆ ਉਹ ਬਣਾਇਆ ਜਾਵੇ, ਕਿਉਂਕਿ ਦੋ ਸਾਲ ਤੋਂ ਵੱਧ ਸਮਾਂ ਹੋ ਗਿਆ, ਸਰਕਾਰ ਨੇ ਅਜੇ ਤੱਕ ਕੋਈ ਫਾਰਮੂਲਾ।